ਸਿਮਰਨ ਭਾਈ ਦੀ, ਕਿਉਂਕਿ ਅੱਜ ਤੋਂ ਦੋ ਮਹੀਨੇ ਪਹਿਲਾਂ ਇਹਨਾਂ ਨੇ ਵੀਡੀਓ ਪਾਈ ਸੀ ਕਿ ਇਹਨਾਂ ਨੂੰ ਦੋ ਮੁੰਡੇ ਚਾਹੀਦੇ ਆ ਤੇ ਇਹਨਾਂ ਨੇ ਆਪਣਾ ਨੰਬਰ ਮੈਂਸ਼ਨ ਕੀਤਾ ਸੀ। ਮੈਂ ਇਹਨਾਂ ਦੇ ਨੰਬਰ ਤੇ ਕਾਲ ਕੀਤੀ, ਇਹਨਾਂ ਨੇ ਡਾਇਰੈਕਟਲੀ ਮੈਨੂੰ ਅੱਗੇ ਸਲੂਨ ਦਾ ਨੰਬਰ ਦੇ ਦਿੱਤਾ। ਅੱਜ ਮੈਂ ਦੋ ਮਹੀਨੇ ਹੋ ਗਏ ਆ ਇੱਥੇ ਬਹੁਤ ਵਧੀਆ ਕੰਮ ਕਰ ਰਿਹਾ ਵਾਂ, ਬਿਲਕੁਲ ਓਕੇ ਰਿਪੋਰਟ ਆ। ਤੁਸੀਂ ਮੇਰੇ you TikTok ਤੇ ਵੀ ਦੇਖ ਸਕਦੇ ਹੋ, ਅਰਬਨ ਦੇ ਨਾਮ ਤੇ ਆ, ਅਰਬਨ ਸਲੂਨ ਤੇ। ਤੇ ਭਾਜੀ ਬਹੁਤ ਵਧੀਆ ਨੇ ਤੇ ਇਹਨਾਂ ਦੀ ਬਦੌਲਤ ਹੀ ਅੱਜ ਇਸ ਮੁਕਾਮ ਤੇ ਪਹੁੰਚੇ ਹੋਏ ਆ।
ਬਾਈ ਤੇਰੇ ਤੋਂ ਮੈਂ ਤੈਨੂੰ ਸਿੱਧਾ ਨੰਬਰ ਦਿੱਤਾ ਸੀ, ਕੋਈ ਇੱਕ ਰੁਪਈਏ ਦੀ ਡਿਮਾਂਡ ਕਹੀ ਹੋਵੇ ਕੰਮ ਤੇ ਲਵਾਉਣ ਦੀ ਬਾਈ?
ਨਾ, ਬਿਲਕੁਲ ਨਹੀਂ, ਇੱਕ ਰੁਪਏ ਦੀ ਨਹੀਂ। ਤੁਸੀਂ ਸਿੱਧਾ, ਮੈਂ ਤੁਹਾਨੂੰ ਕਾਲ ਕੀਤੀ, ਤੁਸੀਂ ਫੋਨ ਪਿਕ ਵੀ ਕੀਤਾ, ਮੈਨੂੰ ਅੱਗੇ ਨੰਬਰ ਵੀ ਦਿੱਤਾ, ਅੱਗੇ ਕਸਟਮਰ ਦਾ ਨੰਬਰ, ਅੱਗੇ ਮੇਰੇ ਮਾਲਕ ਦਾ ਨੰਬਰ ਦਿੱਤਾ ਵੀ ਤੁਸੀਂ ਉਹਨਾਂ ਨਾਲ ਕੰਟੈਕਟ ਕਰ ਲਓ।
ਹੂੰ ਹੂੰ
ਮੈਂ ਸਿੱਧਾ ਕੰਟੈਕਟ ਕੀਤਾ ਔਰ ਸਿੱਧਾ ਹੀ ਆਇਆ ਵਾਂ।
ਬਾਈ ਇਹ ਮੈਂ ਵੀਡੀਓ ਬਣਾਉਣੀ ਨਹੀਂ ਸੀ, ਬਣਾਈ ਇਸ ਕਰਕੇ ਆ, ਕਈ ਨਾ ਬੰਦੇ ਕਹਿੰਦੇ ਨੇ ਵੀ ਜਾਣ ਕੇ ਕਰਦਾ ਵੀਡੀਓ, ਚਾੜ੍ਹ ਦਿੰਦਾ, ਜਾਣ ਕੇ ਚੜ੍ਹ ਦਿੰਦਾ।
ਬਿਲਕੁਲ।
ਉਹ ਬਾਈ ਦੇ ਹੱਥ ਦੇ ਵਿੱਚ ਆਪਦਾ ਰੁਜ਼ਗਾਰ ਆ, ਰੁਜ਼ਗਾਰ ਫੜ ਕੇ ਬੰਦਾ ਕੋਈ ਝੂਠ ਨਹੀਂ ਬੋਲਦਾ ਹੁੰਦਾ ਹਨਾ। ਬਾਈ ਅੱਗੇ ਤੋਂ ਵੀ ਵੀਡੀਓ ਚਾੜਿਆ ਕਰੂੰ, ਕੰਮ ਤੇ ਲਵਾਵਾਂਗੇ ਜਿਹੜੇ ਬੰਦਿਆਂ ਨੂੰ ਕੰਮ ਦੀ ਲੋੜ ਆ ਹਨਾ, ਉਹਨਾਂ ਨੂੰ ਲਵਾਵਾਂਗੇ, ਇੱਕ ਰੁਪਈਆ ਨਹੀਂ ਲੈਂਦੇ। ਬਸ ਯਾਰ ਕਿਸੇ ਦੇ ਘਰੇ ਰੋਟੀ ਪੱਕਦੀ ਹੋਵੇ ਆਪਣੀ, ਐਦੂ ਵੱਡੀ ਖੁਸ਼ੀ ਕੋਈ ਨਹੀਂ। ਸਤਿ ਸ਼੍ਰੀ ਅਕਾਲ ਜੀ।